ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ, ਠੀਕ ਠਾਕ ਹੋ ਐਮਪੀ ਸਾਹਿਬ?
ਬੜੀ ਮਹਾਰਾਜ ਦੀ ਕਿਰਪਾ ਹੈ, ਤੁਹਾਡੇ ਕੋਲ ਬੇਨਤੀਆਂ ਲੈ ਕੇ ਆਏ ਸੀ।
ਭਰਾ ਜੀ, ਬੇਨਤੀ ਤਾਂ ਮੈਂ ਤੁਹਾਨੂੰ ਕਰਦਾ, ਜਿਹੜੇ ਸਾਡੇ ਨਾਲ ਵਾਅਦੇ ਕਰੇ ਸੀ ਮੇਰਾ ਵੀਰ, ਪੂਰੇ ਕਰ ਦੋ। ਸਾਨੂੰ ਤਾਂ ਇੱਕੇ ਕਰ ਦੋ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਹਾਲ ਕਰ ਦੋ, ਸਾਨੂੰ ਤਾਂ ਕੁਝ ਨਹੀਂ ਚਾਹੀਦਾ ਬਸ।
ਬਿਲਕੁਲ ਬਿਲਕੁਲ। ਦੇਖੋ ਗੁਰੂ ਦਾ,
ਜਿਹੜਾ ਤੁਸੀਂ ਕਹਿੰਦੇ ਚੌਵੀ ਘੰਟਿਆਂ ਦੇ ਵਿੱਚ ਸਾਡੀ ਸਰਕਾਰ ਕਰ ਦੂ, ਅਸੀਂ ਤਾਂ ਹੱਥ ਜੋੜਦੇ ਹਾਂ ਤੁਹਾਡੇ ਅੱਗੇ, ਵੀਰ ਬਣ ਕੇ ਹੁਣੇ ਕਰ ਦੋ ਜਾਂ ਢਾਈ ਸਾਲ ਲੰਘ ਗਏ। ਅਸੀਂ ਤਾਂ ਤੁਹਾਡੇ ਗਲ ਦੇ ਵਿੱਚ ਗੁਲਾਬ ਦੇ ਫੁੱਲਾਂ ਦਾ ਹਾਰ ਪਾਵਾਂਗੇ। ਤੁਹਾਡੀ ਵਡਿਆਈ ਚਾਹੁੰਦੇ ਆ, ਸਾਨੂੰ ਆਪਣੀ ਵਡਿਆਈ ਦੀ ਲੋੜ ਨਹੀਂ।
ਨਹੀਂ ਨਹੀਂ ਖਾਲਸਾ ਜੀ, ਤੁਹਾਡਾ ਬਿਲਕੁਲ ਵਾਜਬ ਹੈ ਕਹਿਣਾ, ਬਿਲਕੁਲ। ਤਾਂ ਹੀ ਮੈਂ ਅੱਜ ਆਇਆ ਇੱਥੇ ਕਿ ਇਹੀ ਬੇਨਤੀ ਲੈ ਕੇ। ਇੱਕ ਤੇ ਤੁਸੀਂ, ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਤੁਸੀਂ ਇਹਨੂੰ ਵਾਪਸ ਲਓ ਆਪਣਾ ਜਿਹੜਾ ਫੈਸਲਾ ਹੈ, ਥੱਲੇ ਆ ਕੇ ਸੰਗਤ 'ਚ ਰਹੋ, ਕਿਉਂਕਿ ਸਿਆਲਾਂ ਦੇ ਦਿਨ ਹੈ, ਠੰਡ ਵੱਧਦੀ ਜਾ ਰਹੀ ਹੈ। ਦੂਸਰਾ, ਪੱਚੀ ਤਰੀਕ ਤੋਂ ਸੈਸ਼ਨ ਸ਼ੁਰੂ ਹੋ ਰਿਹਾ। ਮੈਂ ਸਾਰਿਆਂ ਨਾਲ ਗੱਲ ਕਰ ਰਿਹਾ, ਸੰਗਤ ਬੈਠੀ ਹੈ ਇੱਥੇ, ਤੁਹਾਡੇ ਨਾਲ ਦੇ ਸੱਜਣ ਵੀ ਬੈਠੇ ਆ, ਵੀ ਮੁੱਖ ਮੰਤਰੀ ਜੀ ਵੱਲੋਂ ਵੀ ਹਦਾਇਤਾਂ, ਸਾਡੀ ਆਪਣੀ ਵੀ ਜ਼ਿੰਮੇਵਾਰੀ ਹੈ। ਸੈਸ਼ਨ ਦੇ ਦੌਰਾਨ ਵੀ ਧਰਨਾ ਪ੍ਰਦਰਸ਼ਨ ਕਰਨ ਦੀ ਗੱਲ ਹੈ, ਉਹ ਵੀ ਕਰਾਂਗੇ, ਪ੍ਰੈਜ਼ੀਡੈਂਟ ਨੂੰ ਮਿਲਾਂਗੇ ਔਰ ਐਨਹਾਂਸਮੈਂਟ ਜਿਹੜੀ ਸਜ਼ਾ ਵਧਾਉਣ ਦੀ ਬਿੱਲ ਪਾਸ ਕੀਤਾ ਪੰਜਾਬ ਦੀ ਵਿਧਾਨ ਸਭਾ ਨੂੰ, ਉਹਨੂੰ ਕਾਨੂੰਨੀ ਜਾਮਾ ਪਵੇ, ਇਹਦੇ ਲਈ ਲੜਾਈ ਇਸ ਵਾਰ ਸੈਸ਼ਨ 'ਚ ਲੜੀ ਜਾਊਗੀ। ਬਸ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ ਵੀ ਤੁਸੀਂ ਜ਼ਰੂਰ ਸਿਹਤ ਨੂੰ ਧਿਆਨ 'ਚ ਰੱਖ ਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਜ਼ਰੂਰ ਤੁਸੀਂ ਆਪਣਾ ਫੈਸਲਾ ਵਾਪਸ ਲਓ ਇੱਕ ਵਾਰ। ਔਰ ਪੱਚੀ ਤਰੀਕ ਤੋਂ ਹੀ ਸੈਸ਼ਨ ਸ਼ੁਰੂ ਹੋ ਰਿਹਾ।
ਦੇਖੋ ਕੰਗ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਤੁਸੀਂ ਸਾਡੇ ਭਰਾ ਹੋ, ਠੀਕ ਹੈ?
ਹਾਂਜੀ ਹਾਂਜੀ
ਜਿਹੜਾ ਗੁਰੂ ਸਾਹਿਬ ਨੇ ਆਪਾਂ ਨੂੰ ਆ ਜਿਹੜੇ ਦਾੜੇ ਬਖਸ਼ੇ ਨੇ, ਸਿਰ ਤੇ ਪੱਗ ਬਖਸ਼ੀ ਹੈ, ਗੁਰੂ ਗ੍ਰੰਥ ਸਾਹਿਬ ਦੀ ਦੇਣ ਹੈ, ਠੀਕ ਹੈ ਜੀ?
ਬਿਲਕੁਲ।
ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਦੇਖੋ ਮੈਂ ਤਾਂ ਬਚਨ ਕਰਕੇ ਚੜ ਗਿਆ। ਗੁਰੂ ਦਾ ਸਿੱਖ ਉਹੀ ਹੈ ਜਿਹੜਾ ਬਚਨ ਦਾ ਬਲੀ ਹੋਵੇ। ਜੋ ਬਚਨ ਕਰਤਾ ਉਹ ਤੋਂ ਹੁਣ ਪਿੱਛੇ ਨਹੀਂ ਮੁੜਾਂਗੇ। ਮੇਰੀ ਟਿਕਟ ਇੱਕ ਪਾਸੇ ਦੀ ਵਾ, ਵਾਪਸੀ ਦੀ ਟਿਕਟ ਹੈ ਨਹੀਂ ਬਾਈ ਜੀ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਬਿਜਲੀ ਠੀਕ ਨਾ ਕਰੋ। ਮੈਂ ਤਾਂ ਨਿਮਾਣਾ ਉਰੇ ਬੈਠੇ ਆ, ਮੈਂ ਮਰਾਂ ਜੀਵਾਂ ਉਹ ਗੁਰੂ ਦੇ ਹੱਥ ਹੈ ਬਾਜਾਂ ਵਾਲੇ ਦੇ। ਜਿਹੜਾ ਤੁਹਾਡਾ ਫਰਜ਼ ਹੈ ਵੀਰ ਬਣ ਕੇ ਉਹ ਨਿਭਾਓ ਤੇ ਆਪਦਾ ਗੁਰੂ ਦਾ ਸ- ਜੋ ਉਹਨੇ ਬਾਜਾਂ ਵਾਲੇ ਪਿਤਾ ਨੇ ਸਿਹਰਾ ਦੇਣਾ ਹੈ ਤੁਹਾਡੀ ਆਮ ਆਦਮੀ ਪਾਰਟੀ ਨੂੰ, ਉਹ ਲੈ ਲਓ ਵੀਰ ਬਣ ਕੇ। ਮੇਰੀ ਫਿਕਰ ਨਾ ਕਰੋ ਵੀ ਠੰਡ ਆ ਰਹੀ ਹੈ, ਕੁਝ ਹੋ ਜਾਊਗਾ। ਜੇ ਸਾਡੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਰਹਿ ਸਕਦੇ ਨੇ, ਮੈਂ ਇਸ ਟਾਵਰ ਤੇ ਕਿਉਂ ਨਹੀਂ ਰਹਿ ਸਕਦਾ? ਤਾਂ ਮੇਰਾ ਅਟੱਲ ਫੈਸਲਾ ਹੈ ਬਾਈ ਜੀ, ਵਾਪਸੀ ਦਾ ਰਸਤਾ ਮੇਰਾ ਬੰਦ ਹੈ ਬਾਜਾਂ ਵਾਲੇ ਦਾ ਕਰਿਆ ਹੋਇਆ, ਕਿਉਂਕਿ ਥੱਲੇ ਚਾਹੇ ਅਕਾਲੀ ਦਲ ਸਰਕਾਰ ਹੋਵੇ, ਉਹ ਗੋਲੀਆਂ ਮਾਰ ਦਿੰਦੀ ਹੈ, ਸਾਡੇ ਸਿੰਘਾਂ ਨੂੰ ਸ਼ਹੀਦ ਕਰ ਦਿੰਦੀ ਹੈ। ਅੱਜ ਤੱਕ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ, ਨਾ ਗੋਲੀ ਦਾ, ਨਾ ਸਾਨੂੰ ਬੇਅਦਬੀ ਦਾ। ਜੇ ਕੋਈ ਥੱਲੇ ਗਰਾਊਂਡ ਤੇ ਕੰਮ ਕਰਦਾ ਤਾਂ ਚੱਕ ਕੇ ਡਿਬਰੂਗੜ੍ਹ ਠੋਕਿਆ ਜਾਂਦਾ ਹੈ। ਪਰ ਯਾਰ ਬਾਈ ਜੀ, ਅਸੀਂ ਜਾਵਾਂਗੇ ਕਿੱਥੇ? ਇਹੀ ਮੇਰੇ ਕੋਲ ਇੱਕ ਲਾਸਟ ਪੁਆਇੰਟ ਹੈ, ਜਾਂ ਮੇਰੀ ਉਰੇ ਮੌਤ ਹੋਊਗੀ ਜਾਂ ਇਹ ਕਾਨੂੰਨ ਬਣੂਗਾ। ਜੇ ਮੇਰੀ ਕੋਈ ਮੰਗ ਗਲਤ ਹੈ ਤਾਂ ਬਾਈ ਜੀ ਮੈਂ ਨੀਵਾਂ ਹੋ ਕੇ ਥੱਲੇ ਆ ਜਾਣਾ। ਕੰਗ ਸਾਹਿਬ, ਜੋ ਮੈਨੂੰ ਸਜ਼ਾ ਲਾਉਂਗੇ ਮੈਨੂੰ ਮਨਜ਼ੂਰ ਹੈ, ਜੇ ਮੇਰੀ ਕੋਈ ਮੰਗ ਗਲਤ ਹੈ।
ਨਹੀਂ, ਮੰਗ ਕੋਈ ਗਲਤ ਨਹੀਂ ਜੀ, ਮੰਗ ਤਾਂ ਤੁਹਾਡੀ ਬਹੁਤ ਵਾਜਿਬ ਹੈ ਔਰ ਸਾਰਿਆਂ ਦੀ ਮਤਲਬ ਮੰਗ ਹੈ, ਇਹ ਸਾਰਿਆਂ ਦੀਆਂ ਭਾਵਨਾ ਔਰ ਸਾਡੀ ਜ਼ਿੰਮੇਵਾਰੀ ਹੈ।
ਸਭ ਤੋਂ ਜ਼ਿਆਦਾ ਵੀਰ ਜੀ ਮੈਨੂੰ ਬਲੂੰਤਰ ਹੈ ਜਿਹੜੀ ਜਲੰਧਰ ਸਾਈਡ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਹੈ, ਗੁਰੂ ਸਾਹਿਬ ਦੇ ਪਿਸ਼ਾਵੇ ਕਰਾਤਾ, ਉਹ ਨੱਕ ਡਬੋ ਕੇ ਮਰ ਜਾਈਏ ਬਾਈ ਜੀ ਆਪਾਂ। ਮੈਂ ਮੇਰਾ ਜਿਉਣ ਨੂੰ ਜੀ ਨਹੀਂ ਕਰਦਾ ਇਸ ਸੰਸਾਰ ਦੇ ਵਿੱਚ ਜਿੱਥੇ ਗੁਰੂ ਦੇ ਇੰਨੇ ਗੰਦੇ ਤਰੀਕੇ ਨਾਲ ਬੇਅਦਬੀ ਹੋ ਰਹੀ ਹੋਵੇ। ਜਗਦੀ ਜੋਤ ਆਪਣੇ ਗੁਰੂ ਨੇ ਬਾਈ ਜੀ। ਉਹ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਉਹ ਪੱਗ ਉੱਚੀ ਕਰ ਲਓ ਆਪਦੇ ਸਿਰ ਦੀ, ਗੁਰੂ ਦਾ ਸਤਿਕਾਰ ਬਹਾਲ ਕਰਾ ਲਓ। ਇਹ ਗੰਦੇ ਜਿਹੜੇ ਇਹ ਕੰਗੂ ਦੀਆਂ ਲਾਤਾਂ ਆਪਣੇ ਅਟੈਕ ਕਰ ਰਹੇ ਨੇ ਆਪਣੇ ਪੰਥ ਗ੍ਰੰਥ ਤੇ, ਉਹ ਬਚਾ ਲਓ ਵੀਰ ਬਣ ਕੇ, ਮੇਰੀ ਹੱਥ ਜੋੜ ਕੇ ਬੇਨਤੀ ਹੈ। ਵਰਲਡ ਦੇ ਵਿੱਚ ਬੇਨਤੀ ਹੈ ਆਪਣੀ ਅੱਜ ਵਰਲਡ ਦੇ ਵਿੱਚ ਵੀ ਪਤਾ ਨਹੀਂ ਕਈ ਕਿਹੜੇ ਸਿੱਖ ਨੇ ਇਹ ਜਿਹੜੇ ਜਮੀ ਖੁੱਡਾਂ ਦੇ ਵਿੱਚ ਹੀ ਵੜ ਗਏ।
ਜ਼ਰੂਰ। ਨਹੀਂ ਨਹੀਂ ਖਾਲਸਾ ਜੀ, ਠੀਕ ਹੈ, ਤੁਹਾਡੀ ਭਾਵਨਾ ਠੀਕ ਹੈ, ਪਰ ਫਿਰ ਵੀ ਮੇਰੀ ਤੇ ਇਹੀ ਬੇਨਤੀ, ਵਿਚਾਰ ਕਰੋ। ਅਸੀਂ ਤੇ ਲੱਗੇ ਹੋਏ ਹਾਂ ਔਰ ਪੂਰੀ ਲੜਾਈ ਲੜਾਂਗੇ ਗੁਰੂ ਸਾਹਿਬ ਦੇ।
ਦੇਖੋ ਵੀਰ ਜੀ, ਮੈਂ ਤੁਹਾਨੂੰ ਜਿਹੜਾ ਬਚਨ ਕਰਿਆ ਨਾ, ਉਹ ਬਾਜਾਂ ਵਾਲੇ ਪਿਤਾ ਦਾ ਅਟੱਲ ਫੈਸਲਾ, ਮੈਨੂੰ ਇੱਥੇ ਚੜਾਉਣ ਵਾਲੇ ਬਾਜਾਂ ਵਾਲੇ ਪਿਤਾ ਜੀ, ਠੀਕ ਹੈ ਜੀ।
ਜੀ।
ਤੇ ਦੂਜਾ ਨੰਬਰ, ਮੈਂ ਆ ਫੌਜੀ ਬੰਦਾ, ਮੈਂ ਬਰਫ਼ ਦੇ ਵਿੱਚ ਵੀ ਰਿਹਾ ਹੋਇਆ, ਮੈਂ ਸਾਰੇ ਕਸ਼ਟ ਕੱਟੇ ਹੋਏ ਨੇ, ਮੇਰੀ ਜਮੀ ਫਿਕਰ ਨਾ ਕਰਿਓ। ਚਾਰ ਪੰਜ ਦਿਨ ਹੋ ਗਏ ਮੈਨੂੰ ਬੁਖਾਰ ਚੜ੍ਹਦੇ ਨੂੰ, ਪਰ ਮੇਰਾ ਬੁਖਾਰ ਵੀ ਕੁਛ ਨਹੀਂ ਵਿਗਾੜ ਸਕਿਆ। ਜਦੋਂ ਬਾਜਾਂ ਵਾਲੇ ਪਿਤਾ ਦਾ ਓਟ ਆਸਰਾ ਹੋਵੇ ਤਾਂ ਹਾਰਨਾ ਨਹੀਂ ਆਪਾਂ ਨੂੰ ਚਾਹੀਦਾ। ਤੁਸੀਂ ਵੀ ਬਾਜਾਂ ਵਾਲੇ ਦੇ ਪੁੱਤਰ ਹੋ। ਕੰਗ ਸਾਹਿਬ, ਮੋਢੇ ਨਾਲ ਮੋਢਾ ਲਾ ਕੇ ਖੜ ਜਾਓ, ਹਿਲਾ ਕੇ ਰੱਖ ਲਓ ਭੈੜੀਆਂ ਸਰਕਾਰਾਂ ਨੂੰ, ਪਤਾ ਲੱਗ ਜੇ ਉਹਨਾਂ ਨੂੰ ਵੀ ਇਹ ਸਿੱਖ ਸਾਰੇ ਇੱਕ ਨੇ, ਇਹ ਅੱਡੋ ਅੱਡ ਨਹੀਂ ਹੈਗੇ, ਇਹ ਗੁਰੂ ਦੇ ਪ੍ਰਤੀ ਸਾਰੇ ਇੱਕ ਨੇ। ਇਹ ਮਰ ਮਿਟ ਸਕਦੇ ਨੇ, ਪਰ ਆਪਦੇ ਗੁਰੂ ਵਾਸਤੇ ਕਾਨੂੰਨ ਬਣਾ ਕੇ ਰਹਿਣਗੇ।
ਬਿਲਕੁਲ ਠੀਕ ਹੈ ਖਾਲਸਾ ਜੀ, ਗੁਰੂ ਦੇ ਵਾਸਤੇ ਤੇ ਸਾਰੇ ਹੀ ਜਿਹੜੇ ਵੀ ਗੁਰੂ ਮਹਾਰਾਜ 'ਚ ਆਸਥਾ ਰੱਖਦੇ ਆ, ਉਹਨਾਂ ਨੂੰ ਸਾਰਿਆਂ ਨੂੰ ਫਿਕਰ ਹੈ ਇਸ ਗੱਲ ਦੀ ਕਿ ਜ਼ਰੂਰ ਇਹਨੂੰ ਤੁਹਾਡੀ ਜਿਹੜੀ ਇਹ ਲੜਾਈ ਹੈ ਉਹ ਵਾਜਿਬ ਹੈ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ, ਲੇਕਿਨ ਪੰਜਾਬ ਸਰਕਾਰ ਆਲਰੇਡੀ ਪ੍ਰਯਾਸ ਕਰ ਰਹੀ ਹੈ।
ਬਸ ਭਰਾ ਜੀ, ਦੇਖੋ ਸਾਨੂੰ ਨਾ ਤੁਹਾਡੇ ਤੋਂ ਬਹੁਤ ਆਸਾਂ ਸੀ ਭਰਾ ਜੀ। ਦੇਖੋ, ਮੈਂ ਮੇਰਾ ਰਿਕਾਰਡ ਤੁਸੀਂ ਚੈੱਕ ਕਰ ਲਿਓ, ਮੈਂ ਬਹੁਤ ਜੁੱਤੀਆਂ ਤੜਾਈਆਂ ਨੇ ਆਪਣੀ ਆਮ ਆਦਮੀ ਪਾਰਟੀ ਪਿੱਛੇ। ਮੈਂ ਬਹੁਤ ਲੋਕਾਂ ਅੱਗੇ ਹਾੜੇ ਵੀ ਕੱਟੇ ਨੇ, ਬਹੁਤ ਕੁਛ ਕਰਿਆ ਵੀ ਯਾਰ ਆਪਾਂ ਇਹਨਾਂ ਨੂੰ ਵੀ ਇੱਕ ਮੌਕਾ ਦਿਓ, ਕਿਉਂਕਿ ਉਹ ਦੋ ਸਰਕਾਰਾਂ ਨੇ ਆਪਣੀ ਪਿੱਠੇ ਕੁੱਟੀ ਹੈ, ਠੀਕ ਹੈ ਨਾ, ਸਿੱਖਾਂ ਦੀ। ਆਪਣੇ ਤੇ ਗੋਲੀਆਂ ਵੀ ਚਲਾਤੀਆਂ, ਆਪਣੇ ਗੁਰੂ ਸਾਹਿਬ ਦੀ ਬੇਅਦਬੀ ਗੰਦੇ ਤਰੀਕੇ ਨਾਲ ਕਰਤੀ। ਬਾਈ ਜੀ, ਮੈਂ ਨਾ ਉਰੇ ਲਾਸਟ ਤੇ ਚੜਿਆ ਜਦੋਂ ਢਾਈ ਤਿੰਨ ਸਾਲ ਤੁਹਾਡੇ ਲੰਘ ਗਏ। ਭਗਵੰਤ ਮਾਨ ਮੁੱਖ ਮੰਤਰੀ ਆਪਣਾ ਅਸੀਂ ਤਾਂ ਬੜੇ ਮਾਣ ਨਾਲ ਬਣਾਇਆ ਸੀ। ਮੇਰੀ ਤਾਂ ਰਿਸ਼ਤੇਦਾਰੀ ਵੀ ਪੈਂਦੀ ਆ ਉਹਦੇ ਨਾਲ। ਮੇਰੀ ਮਾਂ ਦਾ ਗੋਤ ਮਾਨ ਹੈ, ਅੱਗੇ ਮੇਰੇ ਮਾਸੜ ਮੈਨੂੰ ਵੀ ਰਿਸ਼ਤੇਦਾਰੀ ਹੈ ਮਾਨ ਸਾਹਿਬ ਨਾਲ। ਸਾਨੂੰ ਤਾਂ ਬੜਾ ਫਖਰ ਸੀ ਵੀ ਸਾਡਾ ਬੰਦਾ ਮੁੱਖ ਮੰਤਰੀ ਬਣ ਰਿਹਾ, ਸਾਡੀ ਸਰਕਾਰ ਬਣ ਰਹੀ ਹੈ। ਸਭ ਤੋਂ ਪਹਿਲਾਂ ਇਹ ਕਾਨੂੰਨ ਬਣਾਉਣਗੇ ਗੁਰੂ ਗ੍ਰੰਥ ਸਾਹਿਬ ਦਾ, ਆਪਣੀ ਪੱਗ ਉੱਚੀ ਹੋਊਗੀ, ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੁਕੂਗੀ। ਬਾਈ ਜੀ, ਮੈਨੂੰ ਅੱਕ ਤੇ ਚੜ੍ਹਨਾ ਪਿਆ ਉਰੇ, ਮੈਂ ਕੋਈ ਪਾਗਲ ਤਾਂ ਹੈ ਨਹੀਂ ਵੀ ਐਡੇ ਉੱਚੇ ਬਹਿ ਗਿਆ।
ਨਹੀਂ ਨਹੀਂ, ਪੰਜਾਬ ਸਰਕਾਰ ਨੇ ਤੇ ਖਾਲਸਾ ਜੀ ਬਣਾ ਕੇ ਭੇਜਿਆ ਹੈ। ਪੰਜਾਬ ਸਰਕਾਰ ਨੇ ਤਾਂ ਬਣਾ ਕੇ ਭੇਜਿਆ ਹੈ।
ਦੇਖੋ ਖਾਲਸਾ ਜੀ, ਦੇਖੋ ਵੀਰ ਜੀ, ਉਹ ਤਾਂ ਪਤਾ ਮੈਨੂੰ ਬਣਾ ਕੇ ਭੇਜਿਆ।
ਹਾਂ,
ਜੇ ਆਪਾਂ ਚਾਹੀਏ ਤਾਂ ਇੱਕ ਦਿਨ ਦੇ ਵਿੱਚ ਕਾਨੂੰਨ ਤੇ ਸਾਈਨ ਹੋ ਸਕਦੇ ਨੇ ਬਾਈ ਜੀ, ਜੇ ਆਪਾਂ ਸਾਰੇ ਸੀਰੀਅਸ ਹੋ ਜਾਈਏ।
ਨਹੀਂ ਨਹੀਂ, ਸੀਰੀਅਸ ਹੈ ਖਾਲਸਾ ਜੀ।
ਜੇ ਭਗਵੰਤ ਮਾਨ ਸਾਹਿਬ ਆਪਣੇ ਸੀਐਮ, ਜੇ ਆਪਣੇ ਸਾਰੇ ਮੁੱਖ ਮੰਤਰੀ ਸਮੇਤ ਬਾਨਵੇਂ ਦੇ ਬਾਨਵੇਂ ਸਾਰੇ ਐਮਐਲਏ, ਮੰਤਰੀ, ਸਾਰੇ ਦੇ ਸਾਰੇ ਆਪਣੇ ਐਮਪੀ ਸਾਹਿਬ ਇਕਜੁੱਟ ਹੋ ਕੇ ਜਾ ਕੇ ਦਰਵਾਜ਼ਾ ਖੜਕਾਉਣ ਮੋਦੀ ਦਾ, ਉਹ ਕਿਉਂ ਨਹੀਂ ਸਾਈਨ ਕਰਨਗੇ ਬਾਈ ਜੀ?
ਹੂੰ ਨਹੀਂ ਨਹੀਂ, ਕਰਾਂਗੇ ਜੀ, ਜ਼ਰੂਰ ਕਰਾਂਗੇ।
ਵੀਰ ਬਣ ਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਬਾਈ, ਮੇਰੀ ਫਿਕਰ ਨਾ ਕਰਿਓ।
ਬਿਲਕੁਲ ਬਿਲਕੁਲ ਠੀਕ,
ਮੈਂ ਹਜ਼ਾਰ ਵਾਰੀ ਜਨਮ ਲਵਾਂ, ਹਜ਼ਾਰ ਵਾਰੀ ਗੁਰੂ ਉੱਪਰ ਦੀ ਕੁਰਬਾਨ ਹੋ ਜਾ,
ਵਾਹਿਗੁਰੂ। ਬਿਲਕੁਲ ਠੀਕ ਹੈ ਖਾਲਸਾ ਜੀ।
ਮੇਰੀ ਕੋਈ ਮੈਨੂੰ ਮੈਨੂੰ ਫਿਕਰ ਨਹੀਂ ਹੈਗੀ। ਮੈਂ ਮੌਤ ਨੂੰ ਕਬੂਲ ਕਰਕੇ ਬੈਠਾ ਵੀਰੇ, ਮੈਨੂੰ ਗੁਰੂ ਦਾ ਸਤਿਕਾਰ ਚਾਹੀਦਾ ਹੈ।
ਹੂੰ
ਤੇ ਇੱਕ ਮੈਂ ਬੇਨਤੀ ਕਰ ਤੁਹਾਡੇ ਭਰਾਓ ਕੰਗ ਸਾਹਿਬ, ਪ੍ਰਸ਼ਾਸਨ ਨੂੰ ਥੋੜਾ ਜਿਹਾ ਆਗਾਹ ਕਰ ਦਿਓ, ਵੀਰ ਬਣ ਕੇ ਮੇਰੇ ਤੇ ਕੋਈ ਵਾਧਾ ਕਰਕੇ ਨਾ ਆਵੇ ਉਰੇ ਟਾਵਰ ਤੇ, ਕਿਉਂਕਿ ਮੈਂ ਹਥਿਆਰਬੰਦ ਬੈਠੇ ਆ ਵੀਰੇ। ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਮੈਂ ਕਿਸੇ ਭੈਣ ਭਾਈ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ। ਜੇ ਮੇਰੇ ਤੇ ਕੋਈ ਵੱਧ ਚੜ ਕੇ ਆਇਆ ਤਾਂ ਮੈਂ ਫਿਰ ਦੁਸ਼ਮਣ ਸਮਝ ਕੇ ਗੋਲੀ ਮਾਰੂੰਗਾ।
ਨਹੀਂ ਨਹੀਂ ਨਹੀਂ,
ਇਹ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਇਹ ਗਲਤੀ ਨਾ ਕਰ ਬੈਠੋ, ਮੈਨੂੰ ਕੱਚਾ ਨਾ ਸਮਝਿਓ। ਮੈਂ ਰਾਤ ਨੂੰ ਸੌਂਦਾ ਨਹੀਂ ਹੈਗਾ, ਮੈਂ ਬੜਾ ਖਤਰਨਾਕ ਤਰੀਕੇ ਨਾਲ ਇਸ ਮੋਰਚੇ ਤੇ ਪੂਰਾ ਜਾਗਦਾ ਬਾਈ ਜੀ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੀਰ ਬਣ ਕੇ ਕੋਈ ਇਹੀ ਜਿਹੀ ਗਲਤੀ ਨਾ ਆਏ ਪ੍ਰਸ਼ਾਸਨ ਦਾ। ਠੀਕ ਹੈ ਜੀ।
ਚਲੋ ਤੁਸੀਂ ਫਿਰ ਵੀ ਵਿਚਾਰ ਕਰਿਓ, ਆ ਕਰੋ ਗੱਲ ਖਾਲਸਾ ਜੀ ਨਾਲ, ਕੋਈ ਗੱਲ ਨਹੀਂ, ਤੁਹਾਡੇ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ, ਚਿੰਤਾ ਨਾ ਕਰੋ।
ਠੀਕ ਹੈ ਜੀ, ਹੈਲੋ,
ਹਾਂਜੀ ਹਾਂਜੀ ਖਾਲਸਾ ਜੀ।
ਠੀਕ ਹੈ ਜੀ, ਗੱਲ ਪਹੁੰਚ ਗਈ ਆਪਣੀ ਸਾਰੀ ਮਤਲਬ
ਹਾਂ ਜੀ ਹਾਂ, ਅਟੱਲ ਫੈਸਲਾ ਬਾਈ ਜੀ।
ਹੈ।
ਇਸ ਫੈਸਲੇ ਤੋਂ ਇਸ ਫੈਸਲੇ ਤੋਂ ਦੂਜੀ ਗੱਲ ਨਹੀਂ ਹੋਊਗੀ।
ਇੱਕ ਇਹ ਚਲੋ ਇਹ ਇੱਕ ਇਹ ਬੇਨਤੀ ਇਹ ਕਰਦੇ ਨੇ, ਕਹਿੰਦੇ ਵੀ ਬੰਦ ਵਾਲਾ ਅਹ, ਉਹ ਕਰ ਦੋ ਵੀ ਸਾਡੇ ਕਹਿਣ ਤੇ ਅਸੀਂ ਪੱਚੀ ਤੋਂ ਤੁਹਾਡਾ ਪੂਰਾ ਜੇ ਨਾ ਚੱਕਿਆ ਫਿਰ ਜੋ ਮਰਜ਼ੀ ਕਰੇ। ਤੇਈ ਤਰੀਕ ਦਾ ਲਾ ਕਰਿਓ ਜੀ ਕੰਗ ਸਾਹਿਬ ਨਾਲ ਗੱਲ ਕਰੋ ਜੀ। ਹਾਂਜੀ ਬਾਬੂ ਜੀ, ਆ ਤੇਈ ਕਰ ਦਿਓ, ਆਖ ਦਿਓ ਜੀ ਇਹਨਾਂ ਨੂੰ ਤੇਈ ਵਾਲੀ ਬੰਦ ਕਰ।
ਸਰ ਗੱਲ ਕਰੇ, ਸਰ ਗੱਲ।
ਖਾਲਸਾ ਜੀ, ਮੈਂ ਬੇਨਤੀ ਇਹ ਕਰ ਰਿਹਾ ਵੀ ਵੈਸੇ ਤਾਂ ਤੁਹਾਨੂੰ ਵੀ ਬੇਨਤੀ ਹੈ, ਤੁਸੀਂ ਵੀ ਆਪਣਾ ਫੈਸਲਾ ਵਾਪਸ ਲਓ, ਪਰ ਜੇ ਤੁਸੀਂ ਤੁਹਾਨੂੰ ਲੱਗਦਾ ਹੈ ਵੀ ਨਹੀਂ, ਤੇ ਤੇਈ ਤਰੀਕ ਦੀ ਜਿਹੜੀ ਆ ਉਹ ਜ਼ਰੂਰ ਕਾਲ ਜਿਹੜੀ ਆ ਵਾਪਸ ਲਈ ਜਾਵੇ, ਮੇਰੀ ਇਹੀ ਬੇਨਤੀ ਹੈ। ਔਰ ਮੁੱਖ ਮੰਤਰੀ ਜੀ ਦੇ ਨੁਮਾਇੰਦਾ ਹੋਣ ਦੇ ਨਾਤੇ ਹੀ ਮੈਂ ਬੇਨਤੀ ਕਰਨ ਆਇਆ। ਪੱਚੀ ਤਰੀਕ ਤੋਂ ਸਾਡਾ ਸੈਸ਼ਨ ਹੈ ਔਰ ਮਿਲ ਜੁਲ ਕੇ ਅਸੀਂ ਲੋਕ ਸਭਾ ਦੇ ਮੈਂਬਰ ਸਾਰੀ ਲੜਾਈ ਲੜਾਂਗੇ। ਔਰ ਮੁੱਖ ਮੰਤਰੀ ਜੀ ਦੀਆਂ ਹਦਾਇਤਾਂ ਵੀ ਹੈ ਕਿ ਪ੍ਰੋਟੈਸਟ ਕਰਨ ਦੀ ਲੋੜ ਹੈ, ਪ੍ਰੈਜ਼ੀਡੈਂਟ ਨੂੰ ਮਿਲਣ ਦੀ ਲੋੜ ਹੈ, ਹਰ ਤਰੀਕੇ ਨਾਲ ਜ਼ਰੂਰ ਉੱਥੇ ਗੱਲ ਆਪਣੀ ਠੋਕ ਵਜਾ ਕੇ ਕੀਤੀ ਜਾਵੇ ਔਰ ਕਰਾਂਗੇ, ਸਾਡਾ ਫਰਜ਼ ਵੀ ਹੈ।
ਦੇਖੋ ਕੰਗ ਸਾਹਿਬ, ਮੈਂ ਦੋ ਬੇਨਤੀਆਂ ਤੁਹਾਨੂੰ ਕਰਨੀਆਂ ਨੇ, ਤੁਸੀਂ ਮੇਰੇ ਨਾਲ ਵਾਅਦਾ ਕਰਦੇ ਹੋ ਵੀ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਫਿਰ ਅਸੀਂ ਤੇਈ ਤਰੀਕ ਵਾਲਾ ਬੰਦ ਵਾਲਾ ਸੱਤਾ ਵਾਪਸ ਲੈਂਦੇ।
ਠੋਕ ਵਜਾ ਕੇ ਖੜਾਂਗੇ ਜੀ, ਇਹ 'ਚ ਕੋਈ ਸ਼ੱਕ ਸ਼ੁਬਾ ਦੀ ਗੱਲ ਹੀ ਨਹੀਂ।
ਹਾਂ, ਠੀਕ ਹੈ ਬਾਈ ਜੀ, ਜਗਾਰਾ ਛੱਡੋ, ਆਪਾਂ ਤੇਈ ਵਾਲਾ ਵਾਪਸ
ਸਤਿ ਸ੍ਰੀ ਅਕਾਲ।
ਹਾਂਜੀ, ਠੀਕ ਹੈ, ਤੇ ਤੁਸੀਂ ਆਪਣੇ ਫੈਸਲੇ ਤੇ ਵਿਚਾਰ ਕਰੋ, ਮੈਂ ਤੇ ਇਹੀ ਬੇਨਤੀ ਕਰਦਾ ਤੁਹਾਨੂੰ ਵੀ।
ਤੁਸੀਂ ਬਾਈ ਜੀ ਜਵਾਬ ਦੇ ਦਿਓ ਤਾਂ ਤੇਈ। ਕੰਗ ਸਾਹਿਬ, ਉਹ ਮੈਂ ਤੁਹਾਨੂੰ ਦੱਸਿਆ, ਮੇਰੀ ਟਿਕਟ ਆਉਣ ਆਉਣ ਦੀ ਸੀ, ਵਾਪਸੀ ਦੀ ਟਿਕਟ ਹੈ ਨਹੀਂ। ਬਾਜਾਂ ਵਾਲੇ ਦਾ ਹੁਕਮ ਹੈ ਨਹੀਂ।
ਚਲੋ ਮਹਾਰਾਜ ਦੇ ਅੱਗੇ ਅਰਦਾਸ ਕਰ ਲਾਂਗੇ।
ਨਹੀਂ ਨਹੀਂ ਮੇਰੇ ਨਾਲ ਇਹ ਬਾਜਾਂ ਵਾਲੇ ਦਾ ਹੁਕਮ ਨਹੀਂ ਹੈਗਾ। ਆਪਾਂ ਨਾ ਇਹ ਸਮਾਂ ਤੁਹਾਡੇ ਕੋਲ ਵੀ ਇੱਕ ਤਕੜਾ ਬਹਾਨਾ ਵੀ ਸਾਡਾ ਭਾਈ ਉੱਤੇ ਬੰਦਾ ਬੈਠੇ ਆ। ਜੇ ਸਾਡੇ ਬੰਦੇ ਹੀ ਮਰਨ ਲੱਗੇ ਤਾਂ ਫਿਰ ਅਸੀਂ ਜਾਵਾਂਗੇ ਕਿੱਧਰ ਨੂੰ? ਜਾ ਕੇ ਉੱਥੇ ਰੌਲਾ ਪਾਓ। ਉਹਨਾਂ ਨੇ ਜਿਹੜੇ ਭੈੜੀਆਂ ਸਰਕਾਰਾਂ ਆਪਾਂ ਨੂੰ ਦੱਬਣਾ ਚਾਹੁੰਦੀਆਂ ਨੇ, ਉਹਨਾਂ ਨੂੰ ਦੱਸੋ ਕਿ ਅਸੀਂ ਮਰਨ ਮਿਟਣ ਨੂੰ ਵੀ ਤਿਆਰ ਆ ਆਪਦੇ ਗੁਰੂ ਦੇ ਪਿੱਛੇ।
ਬਿਲਕੁਲ ਬਿਲਕੁਲ, ਜ਼ਰੂਰ ਜ਼ਰੂਰ।
ਜੇ ਮੇਰੀ ਖੁਦਾ ਨਾ ਖਾਸਤਾ ਮੌਤ ਹੁੰਦੀ ਹੈ ਤਾਂ ਮੇਰੇ ਨਾਲ ਸੌ ਹੋਰ ਮਰੂਗਾ ਥੱਲੇ। ਇੰਨਾ ਕੁ ਮੈਨੂੰ ਪਤਾ, ਜੇਬਾਂ ਦੇ ਵਿੱਚ ਰੱਸੇ ਪਾਈ ਫਿਰਦੇ ਨੇ ਬਾਈ ਜੀ, ਹੱਲ ਜੂਗਾ ਸਿਸਟਮ।
ਨਹੀਂ ਨਹੀਂ, ਮਹਾਰਾਜ ਤੁਹਾਨੂੰ ਲੰਮੀ ਉਮਰ ਦੇਵੇ, ਤੰਦਰੁਸਤੀ ਸਿਹਤ ਦੇਵੇ, ਅਸੀਂ ਇਹੀ ਕਾਮਨਾ ਕਰਦੇ ਹਾਂ।
ਹਾਂ, ਠੀਕ ਹੈ ਨਾ ਜੀ? ਹਾਂ, ਮੈਂ
ਠੀਕ ਹੈ ਜੀ, ਠੀਕ ਹੈ।
ਚੰਗਾ ਖਾਲਸਾ ਜੀ, ਫਿਰ ਤੁਸੀਂ ਜ਼ਿਆਦਾ ਬੋਲੋ ਵੀ ਨਾ, ਫਿਰ ਖਾਂਦੇ ਪੀਂਦੇ ਨਹੀਂ,
ਤਾਂ ਬਹੁਤ ਦੂਰੋਂ ਦੂਰ ਚੱਲ ਕੇ ਬੈਠਾ ਵੀਰੇ। ਹਾਂ ਜੀ, ਹਾਂ ਜੀ।
ਥੋੜਾ ਖਾ ਲੈਂਦੇ ਨੇ।
ਨਾ ਨਾ ਬਾਈ ਜੀ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਪਾਣੀ ਪੂਣੀ ਉੱਥੇ।
ਆ, ਸ਼ਾਮ ਨੂੰ ਖਾਣਾ ਖਾਣਾ ਲੈਂਦੇ ਨੇ, ਸ਼ਾਮ ਨੂੰ ਰੋਟੀ ਲੈਣ।
ਚਲੋ ਖਿਆਲ ਰੱਖਿਓ, ਕੱਪੜਾ ਕੁਪੜੇ ਗਰਮ ਹੈ।
ਹਾਂ, ਹੈਗੇ ਨੇ।
ਚੰਗਾ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।